जल्दी चलो। पुलिस हमें हाउस में जाने से रोक रही है। हाई कोर्ट में मैसेज दिखाइए आप, वहां से परमिशन आई है हमें सुचारू रूप से चलाना है इसको।
हुआ अभी आपके साथ में?
हाउस में जाने से रोका जा रहा है।
क्योंकि राइट बनता है और इलेक्शन के लिए जा रहे हैं, क्योंकि आज तक इतिहास में कभी नहीं हुआ। अगर बीमार हो गया तो एक बीमार हो गया, सभी थोड़े बीमार हुए हैं।
नहीं, अभी रोका गया था आप लोग को, क्या हुआ?
ਕੋਰਟ ਨੇ ਹਜੇ ਕਿਹਾ ਇਨ ਕੈਮਰਾ ਸਾਰੀ VOTING ਹੋਣੀ ਚਾਹੀਦੀ ਹੈ। ਹੁਣ ਇਨ ਕੈਮਰਾ ਬੇਈਮਾਨੀ ਨਾ ਕਰ ਪਾਉਂਦੇ ਚੱਕਰ 'ਚ ਚਾਹ ਰਹੇ ਵੀ ਅਸੀਂ ਅੰਦਰ ਹੀ ਨਾ ਜਾਈਏ, ਸਾਨੂੰ ਇੱਥੇ ਹੀ ਰੋਕ ਕੇ ਸੁਤੰਤਰਤਾ ਦਾ, ਸਾਡੀ ਆਜ਼ਾਦੀ ਦਾ, ਸਾਡੇ ਸੰਵਿਧਾਨ ਦਾ, ਸਾਡੇ ਡੈਮੋਕ੍ਰੈਟਿਕ ਸਿਸਟਮ ਦਾ, ਸਾਡੀ ਡੈਮੋਕ੍ਰੈਟਿਕ ਆਜ਼ਾਦੀ ਦਾ ਹੁਣ ਇਹ ਗਲਾ ਘੋਟਣ ਤੇ ਆ ਚੁੱਕੇ ਹੈ।
ਹੁਣ ਅੱਗੇ ਕੀ ਕਰੋਗੇ ਇਸ ਤੋਂ ਬਾਅਦ?
ਅਸੀਂ ਇੱਥੇ ਹੀ ਬੈਠਾਂਗੇ ਜੀ, ਮਰ ਜਾਵਾਂਗੇ ਲੇਕਿਨ ਵੋਟ ਪਾ ਕੇ ਜਾਵਾਂਗੇ, ਇਹ ਗੱਲ ਕਲੀਅਰ ਹੈ। ਜੇ ਇਹ ਗਲਾ ਘੋਟਣਾ ਚਾਹੁੰਦੇ ਆ ਸਾਨੂੰ ਸਾਡੀ ਆਖਰੀ ਸਾਹ ਤੱਕ, ਜੇ ਸਾਡੇ ਸੰਵਿਧਾਨ ਨੂੰ ਬਚਾਉਣ ਵਾਸਤੇ, ਸਾਡੀ ਆਜ਼ਾਦੀ ਨੂੰ ਬਚਾਉਣ ਵਾਸਤੇ, ਸਾਡੇ ਤਿਰੰਗੇ ਨੂੰ ਬਚਾ ਕੇ ਰੱਖਣ ਵਾਸਤੇ ਜੇ ਸਾਨੂੰ ਸਾਡੀ ਜਾਨ ਵੀ ਦੇਣੀ ਪਏਗੀ, ਅਸੀਂ ਆਪਣੀ ਜਾਨ ਤੱਕ ਦੇਵਾਂਗੇ। ਅੱਜ ਇੱਥੋਂ ਇੱਕ ਵੀ ਕੌਂਸਲਰ, ਨਾ ਕਾਂਗਰਸ ਦਾ ਨਾ ਆਮ ਆਦਮੀ ਪਾਰਟੀ ਦਾ, ਕੋਈ ਇੱਕ ਵੀ ਕੌਂਸਲਰ ਇੱਥੋਂ ਨਹੀਂ ਹਿੱਲੇਗਾ।
ਭਾਜਪਾ ਇਸ ਬਾਈ ਟਾਈਮ ਲੱਗ ਰਿਹਾ, ਟਾਈਮ ਲੈ ਰਹੀ ਹੈ ਭਾਜਪਾ।
ਭਾਜਪਾ ਟਾਈਮ ਵੇਸਟ ਕਰਨਾ ਚਾਹੁੰਦੀ ਹੈ ਜੀ। ਤੁਸੀਂ ਦੇਖੋ, ਮੈਂ ਤੁਹਾਨੂੰ ਬੜਾ ਕਲੀਅਰ ਕਹਿ ਰਿਹਾ, ਤੁਸੀਂ ਇਹ ਜਾ ਕੇ ਹਾਈ ਕੋਰਟ ਤੋਂ, ਲੋਅਰ ਕੋਰਟ ਤੋਂ, ਸੁਪਰੀਮ ਕੋਰਟ ਤੋਂ ਪੁੱਛ ਸਕਦੇ ਹੋ ਕਿ ਤੁਸੀਂ ਇਲੈਕਟਿਡ ਰਿਪਰੈਜ਼ੈਂਟੇਟਿਵ ਨੂੰ, ਚੁਣੇ ਹੋਏ ਜਨਤਾ ਦੇ ਨੁਮਾਇੰਦੇ ਨੂੰ ਤੁਸੀਂ ਸਦਨ ਦੇ ਅੰਦਰ ਜਾਣ ਤੋਂ ਨਹੀਂ ਰੋਕ ਸਕਦੇ।
ਕਹਿ ਕੀ ਰਹੀ ਹੈ ਪੁਲਿਸ, ਕੀ ਕਹਿ ਰਹੀ ਹੈ?
ਕਹਿ ਰਿਹਾ, ਉਹੀ ਤਾਂ ਕਹਿ ਰਿਹਾ, ਵੋਟ ਨਹੀਂ ਕਰਨ ਦੇਣਾ ਚਾਹੁੰਦੇ।
ਤੁਸੀਂ ਤਾਂ ਵੋਟ ਕਰਨਾ ਹੈ।
ਉਹ ਚਾਹੁੰਦੇ ਆ ਭਾਜਪਾ ਦੇ 15 ਬੰਦੇ ਵੋਟ ਕਰਨ ਤੇ ਉਹਨਾਂ ਦਾ ਬੰਦਾ 15 ਜ਼ੀਰੋ ਨੂੰ ਜਿੱਤੀ ਹੈ, ਗੱਲ ਖਤਮ।
ਤੇ ਹਾਈ ਕੋਰਟ 'ਚ ਵੀ ਸੁਣਵਾਈ ਹੋਈ ਹੈ, ਉਹਨਾਂ ਨੇ ਕਿਹਾ ਪਾਸਿਸ
ਸ਼ਰੇਆਮ ਹੇਰਾਫੇਰੀ। ਇਹ ਨਹੀਂ ਡਰਦੇ ਜੀ। ਜਿਹੜੇ ਲੋਕ ਸੁਪਰੀਮ ਕੋਰਟ ਤੱਕ ਦੇ ਫੈਸਲੇ ਨੂੰ ਪਲਟ ਦਿੰਦੇ ਆ, ਜਿਹੜੇ ਲੋਕ ਕਤਲੋ ਗਾਰਤ ਦੇ ਵਿੱਚ ਹੀ ਵਿਸ਼ਵਾਸ ਰੱਖਦੇ ਆ, ਉਹ ਲੋਕ ਕਿਸੇ ਤੋਂ ਨਹੀਂ ਡਰਦੇ।
ਜੀ, ਤੁਸੀਂ ਸੀਨੀਅਰ ਡਿਪਟੀ ਮੇਅਰ ਦੇ ਪਦ ਤੇ ਹੋ, ਕੱਲ ਸਾਰੀ ਚੀਜ਼ਾਂ ਹੋਈਆਂ ਤੁਹਾਡੇ ਸਾਹਮਣੇ, ਜਿਹੜਾ ਬੰਟੀ ਦਾ ਐਪੀਸੋਡ ਆਇਆ ਹੈ ਔਰ ਹਾਈ ਕੋਰਟ ਨੇ ਸਾਫ਼ ਤੌਰ ਤੇ ਚੰਡੀਗੜ੍ਹ ਪੁਲਿਸ ਨੂੰ ਵੀ ਕਿਹਾ ਹੈ ਕਿ ਪੂਰੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਦੇ ਹੋਏ ਇਹ ਇਲੈਕਸ਼ਨ ਹੋਣਗੇ, ਤੇ ਹੁਣ ਐਂਟਰ ਕਿਉਂ ਨਹੀਂ ਹੋਣ ਦਿੱਤਾ ਜਾ ਰਿਹਾ?
ਉਹਦੇ ਵਿੱਚ ਚੰਡੀਗੜ੍ਹ ਪੁਲਿਸ ਨੂੰ ਹੀ, ਪ੍ਰਸ਼ਾਸਨ ਨੂੰ ਵੀ ਜਿਹੜੇ ਰੱਖਿਆ ਗਿਆ।
ਬੜਾ ਸਿੱਧਾ ਜਿਹਾ ਸਵਾਲ ਹੈ, ਬੜਾ ਸਿੱਧਾ ਜਿਹਾ ਦਾ ਜਵਾਬ ਹੈ ਕਿ ਭਾਜਪਾ ਘਟੀਆ ਹਰਕਤਾਂ, ਘਟੀਏ ਪੁਣੇ ਦੇ ਉੱਤੇ ਆ ਚੁੱਕੀ ਹੈ। ਉਹ ਨਹੀਂ ਚਾਹੁੰਦੇ ਇਸ ਦੇਸ਼ ਦੇ ਅੰਦਰ ਜਿਹੜਾ ਸੰਵਿਧਾਨ ਹੈ ਉਹ ਲਾਗੂ ਰਹੇ। ਉਹ ਨਹੀਂ ਚਾਹੁੰਦੇ ਇਸ ਦੇਸ਼ ਦੇ ਅੰਦਰ ਜੋ ਚੋਣ ਵਿਧੀ ਹੈ ਉਹ ਲਾਗੂ ਰਹੇ। ਪਹਿਲੇ ਉਹਨਾਂ ਨੇ ਈਵੀਐਮ ਦੇ ਰਾਹੀਂ ਇਸ ਦੇਸ਼ ਦੀ ਆਜ਼ਾਦੀ ਦਾ, ਸਾਡੇ ਲੋਕਤੰਤਰ ਦਾ, ਸਾਡੇ ਚੁਣਾਵੀ ਸਿਸਟਮ ਦਾ ਗਲਾ ਘੁੱਟਿਆ। ਹੁਣ ਜਿੱਥੇ ਠੱਪੇ ਲੱਗਣੇ ਆ, ਉੱਥੇ ਸਾਨੂੰ ਅੰਦਰ ਨਹੀਂ ਜਾਣ ਦੇਣਾ ਚਾਹੁੰਦੇ।
ਤੁਸੀਂ ਇੱਥੇ ਬੈਠੇ ਹੋ, ਕਹਿ ਰਹੇ ਹੋ ਅਸੀਂ ਬੈਠਾਂਗੇ। ਤੁਹਾਡੇ 9 ਵਜੇ ਕਾਲ ਦਿੱਤੀ ਸੀ ਆਮ ਆਦਮੀ ਪਾਰਟੀ ਨੇ ਵੀ ਤੇ ਆਪ ਕਾਂਗਰਸ ਨੇ ਵੀ ਕਿ ਵਰਕਰ ਇਕੱਠੇ ਹੋਣਗੇ, ਇਹ ਹੋ ਸਕਦਾ ਹੈ।
ਸਾਡੇ ਵਰਕਰ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਜੀ। ਬੱਸਾਂ ਖੜੀਆਂ ਕੀਤੀਆਂ, ਜਿਹੜੇ ਵਰਕਰ ਆਉਂਦੇ ਆ ਉਹਨਾਂ ਨੂੰ ਚੱਕ ਚੱਕ ਕੇ ਲੈ ਜਾਂਦੇ ਆ ਜੀ। ਮੇਰੇ ਛੋਟੇ ਭਰਾ ਨੂੰ ਸਵੇਰੇ ਲੈ ਗਏ ਜੀ ਉੱਥੋਂ ਚੱਕ ਕੇ। ਉਹਨੇ ਇਹ ਗੱਲ ਕੀਤੀ ਹੈ ਜੀ, ਭਾਜੀ ਨੇ ਆਉਣਾ, ਮੈਂ ਉਹਨਾਂ ਦੀ ਗੱਡੀ ਲੈ ਕੇ ਜਾਣੀ ਹੈ, ਉਹਨਾਂ ਨੇ ਗੱਡੀ ਤੱਕ ਨਹੀਂ ਆਉਣ ਦਿੱਤੀ।
ਪੈ ਗਈ, ਮੈਂ ਤੁਹਾਨੂੰ ਦੱਸਦਾ। ਇਸ ਕਰਕੇ ਟੈਲੀਫੋਨਿਕ ਮੈਸੇਜ ਆ ਰਿਹਾ, ਪੁਲਿਸ ਵਾਲੇ ਰੋਕ ਰਹੇ ਸਾਨੂੰ। ਮੈਸੇਜ ਨਹੀਂ ਪੜਿਆ, ਮੈਸੇਜ ਨਹੀਂ ਪੜਿਆ। ਕੀ ਮੈਸੇਜ ਪੜਨਾ ਸੀ ਅਸੀਂ ਤੁਹਾਡੇ ਮੈਸੇਜ ਤੇ ਥੋੜੀ? ਇੱਕ WhatsApp message ਦੇ ਬੇਸਿਸ ਤੇ ਰੁਕ ਜੀਏ।
ਲੱਕੀ ਜੀ, ਕੀ ਮੈਸੇਜ ਕੀ ਦਿੱਤਾ ਗਿਆ?
ਮੈਸੇਜ ਕਹਿ ਰਹੇ ਕਿ ਅਨਿਲ ਮਸੀਹ ਬਿਮਾਰ ਹੋ ਗਿਆ, ਕਿ ਕੋਈ ਕਹਿ ਰਿਹਾ ਗਾਇਬ ਹੋ ਗਿਆ ਜੀ। ਤੁਸੀਂ ਇਹ ਜ਼ਿੰਮੇਵਾਰੀ ਤੁਹਾਡੀ ਹੈ ਕੰਡਕਟ ਕਰਾਉਣ ਦੇ।
कल हाई कोर्ट में भी मैटर गया था, वीडियोग्राफी होगी, फोटोग्राफी होगी, फिर आपको क्या दिक्कत है इस चीज को लेकर?
अरे, हमें तो अंदर ही नहीं जाने दे रहे, वीडियोग्राफी तो होगी।
तब जाने देंगे उसको।
11 बज गए यार, आप क्या बात कर रहे हो? अब कब जाने देंगे हमें? 11 बजे।
कहा जा रहा है कि अनिल मसीह जिनको आज बनाया गया है कि वो बीमार
हमारे को पास है। अब कितने बजे हम अंदर जाएंगे, मुझे बताओ, कितने बजे जाएंगे बताओ। आप मुझे बता दो कितने बजे अंदर जाएंगे।
क्या दिया गया है?
हमें अंदर जाने के लिए बुलाया गया था।
लकी जी, पार्षदों को क्या मैसेज?
10 बज के 40 मिनट हो गए, 11 बजे।
आपको स्पेसिफिक मैसेज क्या भेजा इन्होंने जो?
मेरे को नहीं भेजा, ये वो लोगों को भेज रहे हैं। कोई एक सर्कुलेट हो रहा है मैसेज के अनिल मसीह बीमार हो गए जी, वो नहीं जा सकता। पुलिस उस मैसेज के बेसिस पे रोक रही है सबको।
पर अनिल मसीह के बीमार होने से क्यों नहीं अंदर जाने दिया जा रहा काउंसलर?
वो कितना ऑथेंटिक है, वो कितना ऑथेंटिक मान रहे हैं?
वो आप पुलिस वालों से पूछो, मैं कैसे बता सकता हूँ?
ਤੁਹਾਨੂੰ ਅੱਧਾ ਘੰਟਾ ਪਹਿਲਾਂ ਵੀ ਉੱਥੇ ਰੋਕਿਆ ਹੋਇਆ ਸੀ, ਕਹਿ ਰਹੇ ਸੀ ਇੱਕ ਵਾਰ ਤੁਸੀਂ ਰੁਕ ਜਾਓ, ਅਸੀਂ ਗੱਲ ਕਰ ਰਹੇ ਹਾਂ ਅੰਦਰ। ਹੁਣ ਮੁੜ ਕੇ ਉਦੋਂ ਕੀ ਕਾਰਨ ਦੱਸਿਆ ਸੀ ਮੇਨ ਵੀ ਕਿਉਂ ਰੋਕਿਆ ਗਿਆ ਉੱਥੇ?
ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ।